ਅੱਜ ਦੇ ਸ਼੍ਰੀ ਪਰਸ਼ੂਰਾਮ ਭਗਵਾਨ ਜੀ ਦੇ ਮੰਦਿਰ ਦੇ ਵਿੱਚ ਮਾਨਯੋਗ ਸਤੀਸ਼ ਸ਼ਰਮਾ ਜੀ, ਲਲਿਤ ਸਲਵਾਨ ਜੀ, ਇਹਨਾਂ ਦੀ ਪ੍ਰਧਾਨਗੀ ਹੇਠ ਇੱਕ ਬੈਠਕ ਹੋਈ ਹੈ। ਉਹਦੇ ਵਿੱਚ 22 ਜਨਵਰੀ ਨੂੰ ਜੋ ਭਗਵਾਨ ਸ਼੍ਰੀ ਰਾਮ ਜੀ ਦੀ ਅਯੁੱਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਉਹਦੇ ਸਬੰਧ ਵਿੱਚ ਫੈਸਲਾ ਕੀਤਾ ਹੈ ਕਿ ਸਾਰੇ ਸ਼ਹਿਰ ਔਰ ਸਭੀ ਲੋਕ, ਸ਼ਹਿਰ ਵਾਸੀ ਜਿਹੜੇ ਨੇ, ਉਹ ਆਪਣੇ ਆਪਣੇ ਘਰਾਂ ਦੇ ਵਿੱਚ ਸ਼ਾਮ ਨੂੰ ਪੰਜ ਪੰਜ ਆਪਣੇ ਦਰਵਾਜ਼ੇ 'ਚ ਦੀਪਕ ਜਲਾਣਗੇ, ਆਪਣੇ ਘਰ ਦੇ ਵਿੱਚ ਜਿਹੜੀ ਹੈ ਰੋਸ਼ਨੀ ਕਰਨਗੇ, ਰੰਗ ਬਰੰਗੀਆਂ ਲਾਈਟਾਂ ਲਾਣਗੇ ਔਰ ਭਗਵਾਨ ਸ਼੍ਰੀ ਰਾਮ ਜੀ ਦਾ ਝੰਡਾ ਲਗਾ ਕੇ ਭਗਵਾਨ ਰਾਮ ਜੀ ਨੂੰ ਸਮਰਪਿਤ ਜਿਹੜਾ ਹੈ ਉਹ ਆਪਣਾ ਜਿਹੜਾ ਹੈ ਸਮਾਂ ਦੇਣਗੇ। ਸਭ ਮੰਦਰਾਂ ਵਿੱਚ ਧਰਮ ਜਾਗਰਣ ਔਰ ਕੀਰਤਨ ਸਤਸੰਗ ਜਿਹੜੇ ਨੇ ਉਹ ਅੱਜ ਤੋਂ ਹੀ ਸ਼ੁਰੂ ਹੋ ਗਏ ਨੇ। ਸਾਰੇ ਮੰਦਰਾਂ ਨੂੰ ਬੜੀ ਖੂਬਸੂਰਤੀ ਨਾਲ ਸਜਾਇਆ ਜਾ ਰਿਹਾ। ਇਹਦੇ ਨਾਲ ਦੀ ਨਾਲ ਤੇਜਿੰਦਰ ਸ਼ਰਮਾ ਜੀ ਔਰ ਰਜੇਸ਼ ਖੰਨਾ ਜੀ, ਅੰਤ ਜੀ, ਇਹ ਤਿੰਨ ਜਣਿਆਂ ਦਾ ਅੱਜ ਜਨਮ ਦਿਨ ਹੈ। ਉਹਨਾਂ ਨੇ ਆਪਣੇ ਜਨਮ ਦਿਨ ਦੇ ਉੱਤੇ ਆਪਣੀ ਇੱਕ ਪਰੰਪਰਾ ਤੋਂ ਪਰੇ ਹਟਦੇ ਹੋਏ, ਕੇਕ ਕੱਟਣ ਵਾਲੀ ਪਰੰਪਰਾ ਤੋਂ ਪਰੇ ਹਟਦੇ ਹੋਏ ਅੱਜ ਤੋਂ ਇੱਕ ਪ੍ਰਣ ਲਿਆ ਆ ਔਰ ਇਹਨਾਂ ਦੇ ਨਾਲ ਨਾਲ ਬ੍ਰਾਹਮਣ ਸਭਾ ਦੇ ਬਾਕੀ ਸਦੱਸਿਆਂ ਨੇ ਵੀ ਇਹ ਪ੍ਰਣ ਲਿਆ ਹੈ ਕਿ ਅੱਜ ਤੋਂ ਬਾਅਦ ਅਸੀਂ ਜਿਹੜਾ ਵੀ ਜਨਮ ਦਿਨ ਮਨਾਵਾਂਗੇ, ਕਿਸੇ ਮੰਦਰ ਗੁਰਦੁਆਰੇ ਨੂੰ ਬਰਤਨ ਜਾਂ ਕੁਝ ਹੋਰ ਉਪਹਾਰ ਜਿਹੜਾ ਹੈ ਦਾਨ ਰੂਪ ਵਿੱਚ ਦਿਆਂਗੇ ਔਰ ਸ਼ਹਿਰ ਦੇ ਵਿੱਚ ਖਾਲੀ ਜਗ੍ਹਾ ਦੇ ਉੱਤੇ ਹਰੇ ਪੌਦੇ ਲਗਾ ਕੇ ਆਪਣਾ ਜਨਮ ਦਿਨ ਜਿਹੜਾ ਹੈ ਮਨਾਵਾਂਗੇ, ਤਾਂ ਕਿ ਜੋ ਪਰਿਆਵਰਨ ਜਿਹੜਾ ਹੈ ਸਾਡਾ ਵਧੀਆ ਰਹੇ। ਇਸ ਤੋਂ ਇਲਾਵਾ ਅੱਜ ਇਹਨਾਂ ਨੇ ਬੜਾ ਮਾਣ ਦਿੱਤਾ ਹੈ, ਮੈਨੂੰ ਇੱਥੇ ਬੁਲਾਇਆ ਹੈ, ਕਿਉਂਕਿ ਆਪ ਜੀ ਦੇ ਸ਼ਹਿਰ ਦੇ ਵਿੱਚ ਭਗਵਾਨ ਪਰਸ਼ੂਰਾਮ ਦੀ ਕਿਰਪਾ ਦੇ ਨਾਲ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਆਪ ਜੀ ਦੇ ਚੈਨਲ ਰਾਹੀਂ ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਕੋਈ ਵੀ ਕੰਮ ਵਾਲੇ ਦਿਨ ਕੋਈ ਵੀ ਕਿਸੇ ਕਿਸਮ ਦਾ ਕੰਮ ਵੀ ਮੇਰੇ ਕੋਲ ਲੈ ਕੇ ਆਓ, ਪਹਿਲੀ ਇੱਕ ਹੀ ਜਿਹੜਾ ਹੈ ਵਾਰੀ ਦੇ ਵਿੱਚ ਜਿਹੜਾ ਹੈ ਉਹਨਾਂ ਦਾ ਕੰਮ ਜਿਹੜਾ ਹੈ ਇੱਕ ਹੀ ਚੱਕਰ ਦੇ ਵਿੱਚ ਹੋ ਜਾਏਗਾ। ਬਾਰ-ਬਾਰ ਇੱਕ ਕੰਮ ਲਈ ਦਫ਼ਤਰਾਂ ਦੇ ਚੱਕਰ ਜਿਹੜੇ ਹੈ ਉਹਨਾਂ ਨੂੰ ਨਹੀਂ ਲਾਣੇ ਪੈਣਗੇ। ਸਭ ਦੀ ਸੇਵਾ ਜਿਹੜੀ ਹੈ ਉਹ ਸੇਵਾ ਦੀ ਭਾਵਨਾ ਦੇ ਨਾਲ ਹੀ ਸਭ ਦਾ ਜਿਹੜਾ ਹੈ ਆਪਣੀ ਡਿਊਟੀ ਕੀਤੀ ਜਾਏਗੀ, ਆਪ ਦੀ ਸੇਵਾ ਕੀਤੀ ਜਾਏਗੀ। ਇਹਨਾਂ ਨੇ ਅੱਜ ਇੱਕ ਮੋਮੈਂਟੋ ਦੇ ਕੇ ਮੈਨੂੰ ਸਨਮਾਨਿਤ ਕੀਤਾ ਹੈ। ਮੈਂ ਸਮੂਹ ਬ੍ਰਾਹਮਣ ਸਭਾ ਕਮੇਟੀ ਦਾ, ਖਾਸ ਕਰਕੇ ਪ੍ਰਧਾਨ ਜੀ ਦਾ ਬਹੁਤ ਧੰਨਵਾਦੀ ਹਾਂ। ਔਰ ਇਸ ਤਰ੍ਹਾਂ ਨਾਲ ਕੰਮ ਕਰਨ ਵਾਲੇ ਜਿਹੜੇ ਕਰਮਚਾਰੀ ਅਧਿਕਾਰੀ ਨੇ ਸਾਡੇ, ਉਹਨਾਂ ਨੂੰ ਜਦੋਂ ਤੁਸੀਂ ਇਸ ਤਰ੍ਹਾਂ ਦਾ ਮਾਨ ਸਨਮਾਨ ਦਿੰਦੇ ਹੋ ਤੇ ਉਹਨਾਂ ਦਾ ਉਤਸ਼ਾਹ ਹੋਰ ਵੱਧਦਾ ਹੈ ਔਰ ਉਹ ਆਪਣੀ ਹੋਰ ਮਿਹਨਤ ਦੇ ਨਾਲ ਜਿਹੜਾ ਹੈ ਆਪਣੇ ਕੰਮ ਨੂੰ ਨਿਭਾਉਂਦੇ ਨੇ। ਜੈ ਸ਼੍ਰੀ ਰਾਮ।
ਅੱਜ ਦਾ ਜਿਹੜਾ ਸਮਾਗਮ ਹੈਗਾ ਸਾਡੇ ਆਪਣੇ ਬ੍ਰਾਹਮਣ ਸਭਾ ਧਾਰੀਵਾਲ ਵੱਲੋਂ ਜਿਹੜਾ ਕਿ ਫੰਕਸ਼ਨ ਛੋਟਾ ਜਿਹਾ ਕੀਤਾ ਗਿਆ ਵਾ, ਉਹਦੇ ਬਾਰੇ ਮੈਂ ਥੋੜ੍ਹੀ ਜਾਣਕਾਰੀ ਦੇਣਾ ਚਾਹਾਂਗਾ ਕਿ ਸਾਡੇ ਧਾਰੀਵਾਲ ਦੇ ਵਿੱਚ ਆਪਣੇ ਸਾਡੇ ਜਤਿੰਦਰ ਸ਼ਰਮਾ ਜੀ, ਐਸਡੀਓ, ਜਿਹੜੇ ਕਿ ਬਿਜਲੀ ਦੇ ਮਹਿਕਮੇ ਵਿੱਚ ਆਏ ਨੇ, ਇਹਨਾਂ ਵੱਲੋਂ ਸਾਨੂੰ ਇੱਕ ਬ੍ਰਾਹਮਣ ਸਭਾ ਨੂੰ ਇੱਕ ਬਹੁਤ ਬੜਾ ਮਾਣ ਵਾ ਕਿ ਸਾਡਾ ਇੱਕ ਬ੍ਰਾਹਮਣ ਭਾਈ ਜਿਹੜਾ ਵਾ, ਜਿਹੜਾ ਕਿ ਇੱਕ ਐਡੇ ਵੱਡੇ ਅਹੁਦੇ ਤੇ ਆਣ ਕੇ, ਬਿਜਲੀ ਦੇ ਮਹਿਕਮੇ ਚ ਆਣ ਕੇ ਐਸਡੀਓ ਦੇ ਤਹਿਤ ਲੱਗੇ ਨੇ। ਔਰ ਇਹਨਾਂ ਦਾ ਕੰਮ ਇਹੋ ਜਿਹਾ ਜੇ ਕਿ ਹਰ ਕੋਈ ਜਿਹੜਾ ਮਰਜ਼ੀ ਛੋਟਾ ਵੱਡਾ ਇਹਨਾਂ ਕੋਲ ਪਹੁੰਚਦਾ, ਉਹਨਾਂ ਦਾ ਹਰ ਕੰਮ ਜਿਹੜਾ ਕਿ ਨਹੀਂ ਪਹਿਲ ਦੇ ਆਧਾਰ ਤੇ ਕਰਦੇ ਆ। ਨਹੀਂ ਤੇ ਅੱਜ ਕੱਲ੍ਹ ਦੇ ਦਿਓ ਵੱਡੇ ਵੱਡੇ ਅਫਸਰ ਜਿਹੜੇ ਹੈਗੇ ਆ, ਉਹ ਕਿਸੇ ਤਰ੍ਹਾਂ ਕਿਸੇ ਦੀ ਕੋਈ ਗੱਲ ਨਹੀਂ ਮੰਨਦੇ ਹੈਗੇ। ਲੇਕਿਨ ਪਹਿਲਾ ਇੱਕ ਸਾਡਾ ਬ੍ਰਾਹਮਣ ਭਰਾ ਇੱਕ ਧਾਰੀਵਾਲ ਦੇ ਵਿੱਚ ਆਇਆ ਵਾ, ਜਿਨ੍ਹਾਂ ਨੇ ਬਿਨਾਂ ਪੱਖਪਾਤ ਤੋਂ ਹਰ ਇੱਕ ਦੇ ਕਾਰਜ ਪੂਰੇ ਕੀਤੇ ਨੇ ਔਰ ਇਹਨਾਂ ਦੇ ਹਰ ਇੱਕ ਜਿਹੜਾ ਵੀ ਜਿੰਨੇ ਵੀ ਵਰਕਰ ਨੇ, ਉਹ ਵੀ ਇਹਨਾਂ ਦੀ ਸਿਫਤ ਕਰ ਰਹੇ ਨੇ। ਦੂਜਾ, ਇਹ ਵਿਸ਼ਵ ਹਿੰਦੂ ਪਰਿਸ਼ਦ ਦੇ ਵਿਭਾਗ ਮੰਤਰੀ ਨੇ, ਜਿਹੜਾ ਕਿ ਇੱਕ ਹਿੰਦੂਤਵ ਨੂੰ ਲੈ ਕੇ ਬਹੁਤ ਅੱਗੇ ਵਧ ਰਹੇ ਨੇ ਔਰ ਸ਼੍ਰੀ ਰਾਮ ਜੀ ਦੇ ਕਾਫੀ ਜਿਹੜੇ ਸ਼੍ਰੀ ਰਾਮ ਜੀ ਦਾ ਜਿਹੜਾ ਅਸਲ ਪ੍ਰੋਗਰਾਮ ਚੱਲ ਰਿਹਾ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਇਸੇ ਕਰਕੇ ਇਹਨਾਂ ਦੀ ਚੀਜ਼ਾਂ ਨੂੰ ਵੇਖਦੇ ਹੋਏ ਅਸੀਂ ਆਪਣੇ ਧਾਰੀਵਾਲ ਦੀ ਜਿਹੜੀ ਬ੍ਰਾਹਮਣ ਸਭਾ ਹੈਗੀ ਆ, ਉਹਨਾਂ ਨੂੰ ਅੱਜ ਅਸੀਂ ਆਪਣੇ ਸਨਮਾਨਿਤ ਕਰ ਰਹੇ ਹਾਂ ਕਿ ਜਿਹੜੇ ਮਤਲਬ ਸਾਡੇ ਬ੍ਰਾਹਮਣ ਸਮਾਜ ਦਾ ਇੰਨਾ ਵੱਡਾ ਕੰਮ ਨੂੰ ਲੈ ਕੇ ਅੱਗੇ ਚੱਲ ਰਹੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ। ਦੇਖੋ, ਰਾਮ ਮੰਦਰ, ਦੇਖੋ, 500 ਸਾਲ ਤੋਂ ਅਸੀਂ ਉਡੀਕ ਕਰਦੇ ਪਏ ਸੀਗੇ ਕਿ ਸਾਡਾ ਰਾਮ ਮੰਦਰ ਬਣੇ, ਸਾਡਾ ਵੀ ਰਾਮ ਮੰਦਰ ਹੋਣਾ ਚਾਹੀਦਾ ਵਾ। ਲੇਕਿਨ ਇਹ ਬੜਾ ਇਸ ਵੇਲੇ ਸਾਡੇ ਖੁਸ਼ਕਿਸਮਤੀ ਆ, ਸਾਡੇ ਹਿੰਦੁਸਤਾਨ ਦੀ, ਹਿੰਦੂਆਂ ਕੀ ਛੱਡ ਕੇ ਹਰ ਵਰਗ ਦੇ ਵਿੱਚ ਇੱਕ ਬੜੀ ਵੱਡੀ ਖੁਸ਼ੀ ਦੀ ਲਹਿਰ ਆ ਗਈ ਆ ਕਿ ਸਾਡਾ ਭਗਵਾਨ ਦਾ ਮੰਦਰ ਬਣ ਰਿਹਾ ਵਾ। ਔਰ ਮਤਲਬ 22 ਤਰੀਕ ਨੂੰ ਇਹਦਾ ਉਦਘਾਟਨ ਹੋ ਰਿਹਾ, ਜਿਸ ਦੇ ਵਿੱਚ ਹਰ ਮੰਦਰਾਂ ਦੇ ਵਿੱਚ, ਜਿਸ ਤਰ੍ਹਾਂ ਸਾਡੇ ਪਰਸ਼ੁਰਾਮ ਮੰਦਰ ਦੇ ਵਿੱਚ ਵੀ ਇਹਦੀ ਦੀਪਮਾਲਾ ਕੀਤੀ ਜਾਏਗੀ ਔਰ ਸਾਡਾ ਹਰ ਬ੍ਰਾਹਮਣ ਵਰਗ ਜਿਹੜਾ ਹੈਗਾ ਵਾ ਜਾਂ ਜਿੰਨੇ ਵੀ ਸਾਡੇ ਪਰਿਵਾਰ ਰਹਿ ਰਹੇ ਨੇ, ਉਹ ਸਭ ਦੀਪਮਾਲਾ ਕਰਨਗੇ ਔਰ ਇਹਦੀ ਖੁਸ਼ੀ ਵਾਸਤੇ ਬਹੁਤ ਅੱਛਾ ਕੰਮ।
ਜਿਹੜਾ ਅੱਜ ਬ੍ਰਾਹਮਣ ਸਭਾ ਦੇ ਮੰਦਰ ਦੇ ਵਿੱਚ ਇਹ ਸਮਾਗਮ ਰੱਖਿਆ ਗਿਆ, ਸਭ ਤੋਂ ਪਹਿਲਾਂ ਤੇ ਸਾਡੇ ਤਿੰਨ ਭਾਈ ਬ੍ਰਾਹਮਣ ਸਭਾ ਦੇ ਜਿਨ੍ਹਾਂ ਦਾ ਜਨਮ ਦਿਨ, ਉਹ ਪਹਿਲਾਂ ਜਨਮ ਦਿਨ ਬਾਹਰ ਮਨਾਉਂਦੇ ਸੀ, ਐਰਕਾਂ ਉਹਨਾਂ ਨੇ ਜਨਮ ਦਿਨ ਜਿਹੜਾ ਇਹ ਬ੍ਰਾਹਮਣ ਸਭਾ ਮੰਦਰ ਪਰਸ਼ੂਰਾਮ ਦੇ ਵਿੱਚ ਮਨਾਇਆ ਔਰ ਉਹ ਆਪਣੀ ਸਰਧਾ ਮੁਤਾਬਕ ਜੋ ਵੀ ਉਹ ਕਰ ਸਕਦੇ, ਉਹਨਾਂ ਨੇ ਸਾਨੂੰ ਇਹ ਬ੍ਰਾਹਮਣ ਸਭਾ ਮੰਦਰ ਨੂੰ ਆਪਣੇ ਬਰਤਨ ਦਾਨ ਕੀਤੇ ਆ। ਮੈਂ ਇਹਨਾਂ ਦਾ ਇਸ ਪ੍ਰੋਗਰਾਮ ਤੇ ਜੋ ਇਹਨਾਂ ਨੇ ਇੱਕ ਜ਼ੋਰ ਵਿਖਾਇਆ ਪਹਿਲਾਂ, ਉਹਦੇ ਤੇ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਤੱਕ ਕਦੀ ਕਿਸੇ ਨੇ ਜਨਮ ਦਿਨ ਤੇ ਨਹੀਂ ਕਿਸੇ ਮੰਦਰ ਨੂੰ ਦਾਨ ਕੀਤਾ, ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਕੋਈ ਦਾਨ ਕਰਦਾ ਵਾ। ਇਹਨਾਂ ਬੱਚਿਆਂ ਨੇ ਐਰਕਾਂ ਮੰਦਰ ਨੂੰ ਦਾਨ ਕੀਤਾ। ਮੈਂ ਇਹਨਾਂ ਦਾ ਇਸ ਗੱਲ ਤੇ ਬਹੁਤ ਬਹੁਤ ਇਹਨਾਂ ਦਾ ਆਭਾਰੀ ਹਾਂ ਔਰ ਇਹਨਾਂ ਨੂੰ ਇਹ ਵਧਾਈ ਦਿੰਦਾ ਵੀ ਅੱਗੇ ਤੋਂ ਵੀ ਇਹਨਾਂ ਦੀ ਸਿਹਤ ਤੇ ਹੋਰ ਵੀ ਲੋਕ ਚੱਲਣ।